ਜ਼ਿਲਾ ਆਯੁਰਵੈਦਿਕ ਵੈਦ ਮੰਡਲ ਵੱਲੋਂ ਪ੍ਰਧਾਨ ਤਰਸੇਮ ਸਿੰਘ ਸੰਦਰ ਜੀ ਦੀ ਅਗਵਾਈ ਵਿੱਚ ਮਾਤਾ ਚਿੰਤਪੁਰਨੀ ਮੇਲੇ ਦੇ ਸਬੰਧ ਵਿੱਚ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਤੇ ਲੋਕਾਂ ਨੂੰ ਮੁਫਤ ਜਿਹੜੀਆਂ ਦਵਾਈਆਂ ਦਿੱਤੀਆਂ ਗਈਆਂ। ਇਹ ਕੈਂਪ ਸਵੇਰੇ 9 ਵਜੇ ਸ਼ੁਰੂ ਹੋਇਆ, ਜੋ ਕਿ 12 ਅਗਸਤ ਤੋਂ ਲੈ ਕੇ 13-14 ਅਗਸਤ ਤੱਕ ਚੱਲੇਗਾ ਤੇ ਸ਼ਾਮ ਰੋਜ਼ 9 ਵਜੇ ਤੱਕ ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ ਹਨ ਤੇ ਲੋਕ ਦੂਰ ਦੁਰਾਡੇ ਤੋਂ ਆ ਰਹੇ ਆ। ਅਗਰ ਕਿਸੇ ਨੂੰ ਸਿਹਤ ਸੰਬੰਧੀ ਕੋਈ ਵੀ ਸਮੱਸਿਆ ਆਉਂਦੀ ਹੈ ਤੇ ਇਸ ਫ੍ਰੀ ਆਯੁਰਵੈਦਿਕ ਮੈਡੀਕਲ ਕੈਂਪ ਵਿੱਚ ਪਹੁੰਚ ਕੇ ਉਹ ਆਪਣੀ ਸਮੱਸਿਆ ਤੋਂ ਨਿਜਾਤ ਪਾ ਸਕਦਾ ਹੈ। ਤੇ ਵੱਖ-ਵੱਖ ਜਗ੍ਹਾ ਤੋਂ, ਜਿਹੜੇ ਦੂਰ ਦੁਰਾਡੇ ਤੋਂ, ਵਿਦੇਸ਼ਾਂ ਤੋਂ ਵੈਦਾਂ ਨੇ ਆ ਕੇ ਸ਼ਿਰਕਤ ਕੀਤੀ ਤੇ ਮਰੀਜ਼ਾਂ ਦਾ ਚੈੱਕਅਪ ਕੀਤਾ ਤੇ ਕਰੀਬ ਬਹੁਤ ਸਾਰੇ ਮਰੀਜ਼ਾਂ ਦਾ ਜਿਹੜਾ ਹੈ ਚੈੱਕਅਪ ਕੀਤਾ ਗਿਆ ਤੇ ਉਹਨਾਂ ਨੇ ਇਸ ਕੈਂਪ ਦਾ ਜਿਹੜਾ ਲਾਹਾ ਲਿਆ ਅਤੇ ਨਿਰੋਗ ਰਹਿਣ ਦੇ ਲਈ ਆਯੁਰਵੈਦਿਕ ਨੂੰ ਅਪਣਾਉਣ ਦੇ ਲਈ ਜ਼ਿਲ੍ਹਾ ਪ੍ਰਧਾਨ ਵੈਦ ਤਰਸੇਮ ਸਿੰਘ ਸੰਦਰ ਜੀ ਵੱਲੋਂ ਵੀ ਅਪੀਲ ਕੀਤੀ ਗਈ ਤੇ ਉਹਨਾਂ ਵੱਲੋਂ ਆਏ ਹੋਏ ਹਰ ਇੱਕ ਵੈਦ ਦਾ ਧੰਨਵਾਦ ਵੀ ਕੀਤਾ ਗਿਆ।
ਅਸੀਂ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਵੱਲੋਂ ਕੋਈ 30-35 ਸਾਲ ਤੋਂ ਮਾਤਾ ਚਿੰਤਪੁਰਨੀ ਮੇਲੇ ਉੱਤੇ ਨਰਾਤਿਆਂ ਤੇ ਫ੍ਰੀ ਆਯੁਰਵੈਦਿਕ ਮੈਡੀਕਲ ਕੈਂਪ ਲਾਉਂਦੇ ਹਾਂ, ਜੋ ਕਿ 3 ਦਿਨ ਜਾਂ 4 ਦਿਨ ਚੱਲਦਾ। ਇਹਦੇ ਵਿੱਚ ਅਸੀਂ ਸਾਰੇ ਪੇਸ਼ੈਂਟ ਜਿੰਨੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਮੇਲੇ ਤੇ, ਤੇ ਮੱਥਾ ਟੇਕਣ ਵਾਸਤੇ ਮਾਤਾ ਦੇ, ਤੇ ਉਹਨਾਂ ਨੂੰ ਅਸੀਂ ਫ੍ਰੀ ਦਵਾਈਆਂ ਔਰ ਫ੍ਰੀ ਐਡਵਾਈਸ ਵੀ ਕਰਦੇ ਹਾਂ। ਕਈ ਬਿਮਾਰੀਆਂ ਦਾ ਅਸੀਂ ਦੱਸਦੇ ਹਾਂ ਕਿ ਇੱਦਾਂ ਠੀਕ ਹੋ ਸਕਦੀ ਹੈ, ਇੱਦਾਂ ਠੀਕ ਹੋ ਸਕਦੀ ਹੈ। ਤੇ ਕਾਫੀ ਦੇਰ ਤੋਂ ਸਾਡਾ ਇਹ ਜਿਹੜਾ ਪ੍ਰੋਗਰਾਮ ਹੈ, ਇਹ ਚੱਲ ਰਿਹਾ। ਮੇਰੇ ਤੋਂ ਪਹਿਲੇ ਪ੍ਰਧਾਨ ਜਿਹੜੇ ਸੀ, ਉਹ ਵੀ ਇਸ ਤਰ੍ਹਾਂ ਹੀ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਦੇ ਸੀ ਔਰ 4 ਸਾਲ ਤੋਂ ਮੈਂ ਪ੍ਰਧਾਨ ਹਾਂ ਤੇ ਰੱਬ ਦੀ ਕਿਰਪਾ ਨਾਲ, ਮਾਤਾ ਦੀ ਕਿਰਪਾ ਨਾਲ ਇਹ ਇੱਦਾਂ ਹੀ ਪੂਰਨ ਨੇਪਰੇ ਚੜ੍ਹ ਜਾਂਦਾ। ਦਵਾਈਆਂ ਜੋ ਹੈਗੀਆਂ ਸਾਡੇ ਕੋਲ, ਇਹ ਬਹੁਤ ਵਧੀਆ ਔਰ ਆਯੁਰਵੈਦਿਕ ਨਾਲ ਹੀ ਸਾਰਾ ਅਸੀਂ ਸੰਬੰਧ ਰੱਖਦੇ ਹਾਂ ਤੇ ਆਯੁਰਵੈਦ ਨੂੰ ਵੀ ਅਸੀਂ ਪ੍ਰਫੁੱਲਤ ਕਰਨਾ ਚਾਹੁੰਦੇ ਹਾਂ ਔਰ ਇਹਨੂੰ ਅਸੀਂ ਜਿਸ ਢੰਗ ਨਾਲ ਉੱਪਰ ਲਿਆ ਰਹੇ ਹਾਂ, ਮੇਰੇ ਪਹਿਲੇ ਮੇਰੇ ਭਰਾਵਾਂ ਨੇ ਵੀ ਬਹੁਤ ਸਹਿਯੋਗ ਪਾਇਆ ਔਰ ਹੁਣ ਵੀ ਅਸੀਂ ਇਹਨੂੰ ਆਪਣੇ ਹਿਸਾਬ ਨਾਲ ਕਾਫੀ ਉੱਪਰ ਲੈ ਗਏ, ਕਿਉਂਕਿ ਪੂਰਾ ਆਯੁਰਵੈਦਿਕ ਡਿਪਾਰਟਮੈਂਟ ਜਿਹੜਾ ਹੈਗਾ, ਉਹ ਸਾਡਾ ਸਹਿਯੋਗ ਕਰਦਾ ਹੈ ਔਰ ਜੋ ਵੈਦ ਮੇਰੇ ਹੈਗੇ ਭਰਾ, ਉਹ ਵੀ ਕੋਈ ਬਿਹਾਰ ਤੋਂ ਰਜਿਸਟਰਡ ਹੈ, ਕੋਈ ਜੰਮੂ ਕਸ਼ਮੀਰ ਤੋਂ ਰਜਿਸਟਰਡ ਹੈ, ਕੋਈ ਪੰਜਾਬ ਤੋਂ ਪੁਰਾਣੇ ਰਜਿਸਟਰਡ ਹੈ ਤੇ ਕੁਛ ਨੇ ਆਹ ਹੁਣ ਡੀ ਫਾਰਮੇਸੀ ਜਿਹੜੀ ਹੈ ਇਹ ਕਰ ਲਈ ਹੈ ਤੇ ਉਹਦੇ ਹਿਸਾਬ ਨਾਲ ਹੀ ਅਸੀਂ ਆਯੁਰਵੈਦਿਕ ਨੂੰ ਪ੍ਰਫੁੱਲਤ ਕਰ ਰਹੇ ਹਾਂ। ਔਰ ਆਯੁਰਵੈਦਿਕ ਦੇ ਅਸੀਂ ਬਹੁਤ ਸਾਰੇ ਜਿਹੜੇ ਪਲਾਂਟਸ ਹੈਗੇ ਆ, ਇਹ ਵੀ ਅਸੀਂ ਸਕੂਲਾਂ ਦੇ ਵਿੱਚ, ਮੰਦਰਾਂ ਦੇ ਵਿੱਚ, ਰੋਡਾਂ ਦੇ ਉੱਪਰ ਲਗਾ ਰਹੇ ਹਾਂ ਤਾਂ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਆ, ਇੱਕ ਤਾਂ ਉਹਨੂੰ ਆਕਸੀਜਨ ਮਿਲਦੀ ਰਹੇ। ਜਿੱਦਾਂ ਹੁਣ ਨਿੰਮ ਦਾ ਬੂਟਾ ਆ, ਨਿੰਮ ਤੋਂ ਅਸੀਂ ਆਕਸੀਜਨ ਬਹੁਤ ਲੈ ਸਕਦੇ ਹਾਂ ਔਰ ਉਹਦੀ ਛਾਂ ਇੰਨੀ ਠੰਡੀ ਹੁੰਦੀ ਆ, ਉਹਦੇ ਥੱਲੇ ਲੰਮੇ ਪੈਣ ਨਾਲ ਹੀ ਕਈ ਰੋਗ ਚੱਲ ਜਾਂਦੇ। ਬੋਹੜ ਦੇ ਥੱਲੇ, ਪਿੱਪਲ ਦੇ ਥੱਲੇ। ਅਸੀਂ ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰਦੇ ਹਾਂ ਤਾਂ ਕਿ ਇਹ ਜਿਹੜੀ ਆਉਣ ਵਾਲੀ ਸਾਡੀ ਪੰਜਾਬ ਦੀ ਹਵਾ, ਆਕਸੀਜਨ ਆ, ਇਹ ਸ਼ੁੱਧ ਹੋ ਸਕੇ ਔਰ ਵਧੀਆ ਢੰਗ ਨਾਲ ਲੋਕਾਂ ਦੀ ਜ਼ਿੰਦਗੀ ਜੀ ਸਕਣ। ਇੱਕ ਆਹ ਪਿੱਛੇ ਕਰੋਨਾ ਆਇਆ ਸੀ ਪੰਜਾਬ ਦੇ ਵਿੱਚ, ਇਹਨਾਂ ਬੂਟਿਆਂ ਕਰਕੇ, ਇਹਨਾਂ ਦਰਖਤਾਂ ਕਰਕੇ ਹੀ ਲੋਕਾਂ ਦਾ ਬਚਾਅ ਹੋਇਆ। ਨਹੀਂ ਤਾਂ ਬਾਹਰਲੇ ਪ੍ਰਾਂਤਾਂ ਦੇ ਵਿੱਚ, ਬਾਹਰਲੀਆਂ ਕੰਟਰੀਆਂ ਦੇ ਵਿੱਚ ਆਕਸੀਜਨ ਤੋਂ ਬਗੈਰ ਹੀ ਕਈ ਜਿਹੜੇ ਬੰਦੇ ਸੀਗੇ, ਮਰੀਜ਼ ਸੀਗੇ, ਉਹ ਮਤਲਬ ਰੱਬ ਨੂੰ ਪਿਆਰੇ ਹੋ ਗਏ। ਮੈਂ ਤਾਂ ਸਰਕਾਰ ਅੱਗੇ ਵੀ ਇਹੀ ਮੰਗ ਰੱਖਦਾ ਕਿ ਇੱਕ ਤਾਂ ਜੋ ਆਯੁਰਵੈਦਿਕ ਪ੍ਰਣਾਲੀ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਇਹਨੂੰ ਕਿਸੇ ਢੰਗ ਨਾਲ ਸਾਨੂੰ ਅੱਗੇ ਕੋਈ ਫੱਟੀ ਵਾਸਤਾ ਦਿੱਤਾ ਜਾਵੇ। ਔਰ ਵਣ ਵਿਭਾਗ ਅੱਗੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਹਰਬਲ ਪਲਾਂਟ ਸਾਡੇ ਵੈਦਾਂ ਨੂੰ ਇੱਕ ਇੱਕ ਨੂੰ ਪੰਜ ਪੰਜ ਬੂਟੇ ਦਿੱਤੇ ਜਾਣ ਤਾਂ ਕਿ ਉਹ ਪੰਜ ਪੰਜ ਬੂਟੇ ਲਾਉਣਗੇ। ਤਾਂ ਮੇਰੀ ਤਾਂ ਭਗਵੰਤ ਮਾਨ ਜੀ ਅੱਗੇ ਵੀ ਇਹ ਬੇਨਤੀ ਹੈ ਕਿ ਜਿੱਦਾਂ ਉਹਨਾਂ ਨੇ ਕਿਸਾਨਾਂ ਨੂੰ ਇਹ ਕਰ ਦਿੱਤਾ ਵੀ ਟਿਊਬਵੈੱਲ ਦੇ ਪੰਜ ਦਰਖਤ ਚਾਹੀਦੇ ਆ, ਮੈਂ ਤਾਂ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਵੈਦਾਂ ਨੂੰ ਵੀ ਇਹ ਇੱਕ ਟੀਚਾ ਦੇਣਾ ਚਾਹੀਦਾ ਕਿ ਹਰ ਇੱਕ ਵੈਦ ਪੰਜ ਬੂਟੇ ਲਾਏ, ਭਾਵੇਂ ਜਿੱਥੇ ਮਰਜ਼ੀ ਲਾਏ, ਤਾਂ ਕਿ ਆਉਣ ਵਾਲਾ ਜਿਹੜਾ ਸਾਡਾ ਪੰਜਾਬ ਆ, ਇਹ ਹਰਿਆਲੀ ਭਰਿਆ ਹੋਵੇ। ਔਰ ਜਿਹੜੀਆਂ ਅਸੀਂ ਬੂਟੀਆਂ ਤੋਂ ਦਵਾਈਆਂ ਬਣਾਉਂਦੇ ਆ, ਉਹ ਥੋੜ੍ਹੀਆਂ ਲੁਪਤ ਹੋ ਰਹੀਆਂ, ਉਹਨਾਂ ਨੂੰ ਵੀ ਮਤਲਬ ਇੰਨੀ ਕੋਸ਼ਿਸ਼ ਹੋਣੀ ਚਾਹੀਦੀ ਕਿ ਉਹ ਵੀ ਅਸੀਂ ਕਿਸੇ ਨਾ ਕਿਸੇ ਪਾਸੋਂ ਸਾਨੂੰ ਪਲਾਂਟਸ ਮਿਲਣ ਤਾਂ ਅਸੀਂ ਉਹਨਾਂ ਨੂੰ ਲਾ ਕੇ ਤੇ ਆਪਣੇ ਪੰਜਾਬ ਨੂੰ ਇਹਨਾਂ ਬਿਮਾਰੀਆਂ ਤੋਂ ਬਚਾ ਸਕੀਏ। ਜੈ ਸ਼੍ਰੀ ਧਨਵੰਤਰੀ, ਜੈ ਸ਼੍ਰੀ ਰਾਮ।
ਹਾਂਜੀ।
ਜੈ ਧਨਵੰਤਰੀ, ਜੈ ਆਯੁਰਵੇਦ। ਇਹ ਜਿਹੜਾ ਚਿੰਤਪੁਰਨੀ ਦੇ ਨਰਾਤਿਆਂ ਦੇ ਅਸੀਂ ਕੈਂਪ ਲਾਇਆ, ਇਹ ਨਰੋਲ ਆਯੁਰਵੇਦ ਦਾ ਕੈਂਪ ਆ ਤੇ ਸਾਡਾ ਮੋਟਿਵ ਸਭ ਤੋਂ ਵੱਡਾ ਇਹੀ ਆ ਵੀ ਅਸੀਂ ਆਯੁਰਵੇਦ ਨੂੰ ਪ੍ਰਚਾਰ ਤੇ ਪ੍ਰਸਾਰ ਕਰਨਾ, ਇਹੀ ਸਾਡਾ ਮੋਟਿਵ ਆ। ਤੇ ਇੱਥੇ ਨਰੋਲ ਸਾਡੇ ਕੋਲ ਦਵਾਈਆਂ ਬਿਲਕੁਲ ਹਰਬਲ ਤੇ ਹੋਰ ਜ਼ਿਆਦਾ ਤਰੀਕਿਆਂ ਦੀਆਂ ਬਣੀਆਂ ਦਵਾਈਆਂ ਜੋ ਵੀ ਸਾਡੀਆਂ ਆਯੁਰਵੇਦ ਹੁੰਦੀਆਂ, ਉਹ ਸਾਡੇ ਕੋਲ ਆ। ਤੇ ਸਾਡੇ ਸਾਰੇ ਜਿਹੜੇ ਵੈਦ ਨੇ, ਉਹ ਤਕਰੀਬਨ ਆਯੁਰਵੇਦ ਦੇ ਗਿਆਤਾ ਹੀ ਨੇ। ਤੇ ਅਸੀਂ ਇਸ ਕਰਕੇ ਇਹਨੂੰ ਜ਼ਿਆਦਾ ਪ੍ਰਮੋਟ ਕਰਦੇ ਹਾਂ ਕਿ ਇਸ ਧਰਤੀ ਤੇ ਇਨਸਾਨ ਪੈਦਾ ਹੋਇਆ, ਉਹਦੇ ਵਿੱਚੋਂ ਇਹ ਜੜੀਆਂ ਬੂਟੀਆਂ ਪੈਦਾ ਹੋਈਆਂ ਤੇ ਇਹ ਇਨਸਾਨ ਦੀ ਤੇ ਇਹਦੀ ਆਯੁਰਵੇਦ ਜਿਹੜਾ ਹਰਬਲ ਆਇਆ ਗਈਆਂ ਜੜੀਆਂ ਬੂਟੀਆਂ, ਉਹਨਾਂ ਦੀ ਤਸੀਰ ਇੱਕੋ ਹੀ ਆ ਤੇ ਜਦੋਂ ਇੱਕ ਤਸੀਰ ਹੁੰਦੀ ਆ, ਉਹ ਜ਼ਿਆਦਾ ਅਸਰ ਕਰਦੀ ਆ।